ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਬਰਸਾਤਾਂ ਨੇ ਜਿਹੜਾ ਆ ਉਹ ਕਾਫੀ ਜ਼ਿਆਦਾ ਹਲਚਲ ਮਚਾਇਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਬਰਸਾਤ ਦੀ ਇੰਨੀ ਜ਼ਿਆਦਾ ਹਲਚਲ, ਜਿੱਥੇ ਤੁਸੀਂ ਦੇਖਦੇ ਪਏ ਹੋ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਬਹੁਤ ਸਾਰੀਆਂ ਤੁਸੀਂ ਦੇਖੀਆਂ ਹੋਣਗੀਆਂ ਕਿ ਬਹੁਤ ਵੱਡੇ ਵੱਡੇ ਜਿਹੜੇ ਨੁਕਸਾਨ ਹੋ ਰਹੇ ਨੇ। ਇਸੇ ਤਰ੍ਹਾਂ ਹੀ ਤੁਸੀਂ ਦੇਖਦੇ ਪਏ ਹੋ ਵੀ ਇੱਥੇ ਵੀ ਇੱਕ ਘਰ ਦੀ ਜਿਹੜੀ ਹੈ ਤਕਰੀਬਨ ਜਿਹੜੀ ਇਹ 15 ਤੋਂ 20 ਫੁੱਟ ਦੀ ਜਿਹੜੀ ਹੈ ਉਹ ਕੰਧ ਪੂਰੀ ਦੀ ਪੂਰੀ ਜਿਹੜੀ ਹੈ ਉਹ ਡਿੱਗ ਕੇ ਤੇ ਨਾਲ ਲੱਗਦੇ ਖੇਤ ਦੇ ਵਿੱਚ ਪੈ ਚੁੱਕੀ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਮੰਦੇ ਹਾਲਾਤ ਜਿਹੜੇ ਨੇ ਉਹ ਇੱਥੋਂ ਦੇ ਹੋਏ ਪਏ ਨੇ ਤੇ ਪੂਰੀ ਤਰ੍ਹਾਂ ਜਿਹੜੀ ਕੰਧ ਡਿੱਗੀ ਪਈ ਹੈ। ਈਵਨ ਕਿ ਇੱਧਰ ਵੀ ਵਿਹੜੇ ਦੇ ਵਿੱਚ ਜਿਹੜੀ ਦੂਸਰੇ ਪਾਸੇ ਵਾਲੀ ਕੰਧ, ਇਹਨੂੰ ਵੀ ਜਿਹੜੀ ਹੈ ਉਹ ਪਾਣੀ ਦੀ ਧੱਕ ਲੱਗੀ ਹੋਈ ਹੈ ਤੇ ਤਰੇੜ ਜਿਹੜੀ ਹੈ ਫਟੀ ਹੋਈ ਹੈ। ਇੱਧਰ ਦੇ ਵੀ ਜਿਹੜੀ ਇਹ ਕੰਧ ਜਿਹੜੀ ਹੈ ਡਿੱਗਣ ਦੇ ਕਾਫੀ ਜ਼ਿਆਦਾ ਚਾਂਸ ਲੱਗਦੇ ਪਏ ਨੇ, ਪਰ ਇੱਧਰ ਵਾਲੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਡਿੱਗ ਕੇ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਡਿੱਗ ਚੁੱਕੀ ਹੈ ਤੇ ਕਾਫੀ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਹੋ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਬਾਕੀ ਜਿਹੜਾ ਆ ਉਹ ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਪਰਿਵਾਰ ਕੀ ਕਹਿੰਦਾ ਆ ਤੇ ਇਹ ਕੰਧ ਜਿਹੜੀ ਹੈ ਉਹ ਰਾਤ ਜੋ ਲਗਾਤਾਰ ਲਗਾਤਾਰ ਪਿਛਲੇ 30 ਤੋਂ 37 ਘੰਟੇ ਜਿਹੜਾ ਆ ਮੀਂਹ ਪੈਂਦਾ ਰਿਹਾ, ਉਸੇ ਮੀਂਹ ਦੇ ਨਾਲ ਹੀ ਜਿਹੜੇ ਆ ਇਹ ਹਾਲਾਤ ਇਸ ਤਰ੍ਹਾਂ ਦੇ ਬਣੇ ਨੇ। ਤੇ ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੇ ਆ, ਪਰਿਵਾਰ ਨੂੰ ਜਿਹੜੀ ਇਹ ਪੁੱਛ ਲੈਂਦੇ ਆ ਪਰਿਵਾਰ ਤੋਂ ਕਿ ਵੀ ਇਹ ਕਦੋਂ ਡਿੱਗੀ ਤੇ ਕਿਸ ਤਰ੍ਹਾਂ ਡਿੱਗੀ, ਕੀ ਇਹ ਰਾਤ ਵਾਲੇ ਮੀਂਹ ਨਾਲ ਡਿੱਗੀ ਜਾਂ ਉਸ ਤੋਂ ਪਹਿਲਾਂ ਜਿਹੜੇ ਮੀਂਹ ਪਏ ਨੇ ਉਹਦੇ ਨਾਲ ਜਿਹੜੀ ਇਹ ਡਿੱਗੀ। ਇਹ ਤਸਵੀਰਾਂ ਤੁਸੀਂ ਲਗਾਤਾਰ ਜਿਹੜਾ ਆ ਉਹ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਵੀ ਲਗਾਤਾਰ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਪਏ ਆ ਤੇ ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੇ ਆ। ਆਓ ਚੱਲਦੇ ਆ। ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਗੱਲਬਾਤ ਕਰ ਲੈਂਦੇ ਆ ਪਰਿਵਾਰ ਦੇ ਨਾਲ ਤੇ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਸ ਤਰ੍ਹਾਂ ਡਿੱਗੀ ਜੇ ਕੰਧ, ਕੀ ਕਹਿਣਾ ਚਾਹੋਗੇ?
ਸਰ, ਇਹ ਕੰਧ ਬਰਸਾਤ ਰਾਤੀ ਜਿਹੜਾ ਮੀਂਹ ਪਿਆ, 3 ਦਿਨ ਹੋ ਗਏ ਮੀਂਹ ਪੈਂਦੇ ਨੂੰ, ਤੇ ਇਹ ਰਾਤੀ ਜਦੋਂ ਬਿਜਲੀ ਕੜਕੀ ਹੈ ਨਾ, ਬਸ ਬਿਜਲੀ ਕੜਕਣ ਦੇ ਬਾਅਦ ਅੱਧੇ ਘੰਟੇ ਬਾਅਦ ਕੜੱਪ ਕਰਕੇ ਸਾਰੀ ਕੰਧ ਡਿੱਗ ਪਈ। ਅਸੀਂ ਤੇ ਆਖਿਆ ਪਤਾ ਨਹੀਂ ਬਿਜਲੀ ਪੈ ਗਈ ਸਾਡੇ ਉੱਤੇ, ਪਰ ਵੇਖਿਆ ਤੇ ਸਾਰੀ ਕੰਧ ਪੈਲੀ ਦੇ ਵਿੱਚ ਜਾ ਕੇ ਡਿੱਗੀ। ਹੁਣ ਨਾਲ ਦੀ ਕੰਧ ਵੀ ਜਿਹੜੀ ਆ ਉਹ ਵੀ ਡਿੱਗਣ ਵਾਲੀ ਹੋਈ ਆ। ਅਸੀਂ ਤੇ ਇਹੀ ਕਹਿੰਦੇ ਆ ਕਿ ਸਾਡੇ ਅੱਗੇ ਵੀ ਸਾਡੀ 2022 ਵਿੱਚ ਇਹ ਵੀ ਬਰਸਾਤ ਨਾਲ ਡਿੱਗੀ ਸੀਗੀ। ਇਹ ਤੇ ਚਲੋ ਕੰਪਲੀਟ ਔਖੇ ਸੌਖੇ ਹੋ ਕੇ ਕਰਵਾ ਲਈ, ਹੁਣ ਆਹ ਫੇਰ ਡਿੱਗ ਪਈ ਜੇ। ਹੁਣ ਤੁਸੀਂ ਆਪ ਹੀ ਸਿਆਣੇ ਘਰਾਂ ਦੇ, ਇਹ ਮੇਰੇ ਹਸਬੈਂਡ ਜਿਹੜੇ ਆਏ ਵਿਚਾਰੇ ਅਜੇ ਬੇਰੁਜ਼ਗਾਰ ਨੇ, ਕੋਈ ਕੰਮ ਨਹੀਂ ਕਰਦੇ। ਇਹਨਾਂ ਦੇ ਦੋ ਆਪਰੇਸ਼ਨ ਹੋਏ ਨੇ, ਇੱਕ ਇਹਨਾਂ ਨੂੰ ਪੈਰਾਲਾਈਜ਼ ਆ। ਤੇ ਅਸੀਂ ਗੌਰਮੈਂਟ ਨੂੰ ਵੀ ਕਹਿੰਦੇ ਆ, ਹੋਰ ਕਿਸੇ ਸੰਸਥਾ ਨੂੰ ਕਹਿੰਦੇ ਆ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਏ। ਇੰਨੀ ਵੱਡੀ ਕੰਧ ਕੱਢਣਾ ਬੜਾ ਔਖਾ ਕੰਮ ਹੈ। ਕੋਈ 60-70 ਹਜ਼ਾਰ ਦਾ ਸਾਡਾ ਨੁਕਸਾਨ ਹੋ ਗਿਆ ਜੇ। ਤੇ ਇਹ
ਕਿੰਨੇ ਕੁ ਫੁੱਟ ਲੰਬੀ ਕੰਧ?
ਇਹ 15-20 ਫੁੱਟ ਦੇ ਕਰੀਬ ਲੰਬੀ ਆ। ਬਾਕੀ ਵੀ ਸਾਡੇ ਹੋਰ ਬਿਲਡਿੰਗ ਨੂੰ, ਜਿਹੜੀ ਸਾਹਮਣੇ ਬਿਲਡਿੰਗ ਆ, ਉਹਦੇ ਵਿੱਚ ਵੇਖੋ ਜਾ ਕੇ, ਉਹਨੂੰ ਵੀ ਤਰੇੜਾਂ ਆ ਚੁੱਕੀਆਂ ਨੇ। ਉਹ ਵੀ ਸਾਨੂੰ ਖਤਰਾ ਵਾ, ਅਸੀਂ ਤੇ ਉਹਦੇ 'ਚ ਸਮਾਨ ਕੱਢਣਾ ਚਾਹੁੰਦੇ ਹਾਂ ਕਿ ਕਿਤੇ ਉਹ ਵੀ ਨਾ ਸਾਡੇ ਉੱਤੇ ਬਿਲਡਿੰਗ ਡਿੱਗ ਪਏ। ਬਹੁਤ ਨੁਕਸਾਨ ਹੋ ਗਿਆ ਸਾਡਾ ਜੀ। ਆ ਵੇਖ ਲਓ ਸਾਰਾ ਹੀ, ਅਜੇ ਆ ਇੱਧਰ ਵੀ ਡਿੱਗ ਪੈਣੀ, ਅੱਧਾ ਵਿਹੜਾ ਸਾਡਾ ਨਾਲ ਚਲਾ ਗਿਆ, ਇੱਕ ਪੂਰੀ ਕੰਧ ਚਲ ਗਈ ਨਾਲ ਸਾਡੀ। ਤੇ ਹੁਣ ਕੀ ਕੀਤਾ ਜਾ ਸਕਦਾ? ਬਰਸਾਤ ਇੰਨੀ ਪਈ ਹੈ ਕੁਝ ਸੋ ਗੌਰਮੈਂਟ ਨੂੰ ਵੀ ਸਾਡੇ ਬਾਰੇ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਚਲੋ ਹੋਰਨਾਂ ਲੋਕਾਂ ਦੇ ਵੀ ਨੁਕਸਾਨ ਹੋਇਆ ਤੇ ਉਹਦੇ ਨਾਲ ਲੱਗਦਾ ਸਾਡਾ ਨੁਕਸਾਨ ਵੀ ਹੋ ਗਿਆ। ਅਸੀਂ ਤੇ ਅਜੇ ਬਣਾਈਆਂ ਨੂੰ 5-6 ਸਾਲ ਹੋਏ ਸੀਗੇ ਤੇ ਹੁਣ ਇਹ ਫੇਰ ਡਿੱਗ ਪਈ ਆ।
ਜਦੋਂ ਇਹ ਕੰਧ ਡਿੱਗੀ ਹੈ, ਤੁਸੀਂ ਘਰੇ ਸੀ?
ਹਾਂ, ਅਸੀਂ ਸੁੱਤੇ, ਬਿਜਲੀ ਬੜੀ ਜ਼ੋਰ ਨਾਲ ਕੜਕੀ, ਆਪਾਂ ਉੱਠੇ ਆ ਕਿ ਇੰਨੀ ਜ਼ੋਰ ਨਾਲ ਬੱਤੀ ਪਤਾ ਨਹੀਂ ਸਾਡੇ ਘਰ ਪੈ ਗਈ ਹੈ ਕਿ ਕਿਤੇ ਬਿਜਲੀ ਪੈ ਗਈ। ਜਦੋਂ ਆਵਾਜ਼ ਆਈ, ਅਸੀਂ ਬਾਹਰ ਨਿਕਲ ਕੇ ਵੇਖਿਆ ਤੇ ਅਸੀਂ ਆਖਿਆ ਇਹ ਸਾਡੇ ਕੁੱਤੇ ਬੜੇ ਜ਼ੋਰ ਨਾਲ ਬੱਧੇ ਸੀ ਆ ਗਰਿੱਲਾਂ ਨਾਲ, ਉਹ ਭੌਂਕਣ ਲੱਗ ਪਏ। ਆਪਾਂ ਬਾਹਰ ਨਿਕਲ ਕੇ ਇਹਨਾਂ ਨੂੰ, ਮੈਂ ਬਾਹਰ ਨਿਕਲੀ ਫਟਾਫਟ, ਮੈਂ ਇਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਨਹੀਂ ਵੇਖੋ ਬਾਹਰ ਨਿਕਲ ਕੇ ਸਾਡੀ ਕੰਧ ਡਿੱਗ ਪਈ ਜੀ।
ਤੇ ਇਹ ਤਕਰੀਬਨ ਤਕਰੀਬਨ ਰਾਤੀ ਕਿੰਨੇ ਕੁ ਵਜੇ ਦੀ ਗੱਲ ਹੈ?
ਰਾਤੀ ਜਦੋਂ ਬਿਜਲੀ ਕੜਕੀ ਹੋਏਗੀ ਉਦੋਂ 2:30 ਦਾ ਟਾਈਮ ਹੋਣਾ, ਜਦੋਂ ਬਿਜਲੀ ਦਾ ਇੰਨੀ ਜ਼ੋਰ ਬੰਬ ਦੀ ਤਰ੍ਹਾਂ ਧਮਾਕਾ ਹੋਇਆ ਤਾਂ ਆਪਾਂ ਤੇ ਸੋਚਿਆ ਕਿ ਬਿਜਲੀ ਡਿੱਗ ਪਈ ਹੈ ਸਾਡੇ ਘਰ ਦੇ ਉੱਤੇ, ਜਿੰਨੀ ਜ਼ੋਰ ਨਾਲ ਉਹ ਹੋਇਆ।
ਤੇ ਇਹ ਕੰਧ ਜਿਹੜੀ ਹੈ ਜਦੋਂ ਡਿੱਗੀ ਹੈ ਤੇ ਉਦੋਂ ਨਾਲ ਖੇਤਾਂ 'ਚ ਪਾਣੀ ਕਿੰਨਾ ਕੁ?
ਹਾਂ ਸਰ, ਖੇਤ ਤੇ ਭਰੇ ਪਏ ਸੀਗੇ, 2-2 2.5-2.5 ਫੁੱਟ ਪਾਣੀ ਹੈ ਖੇਤ ਦੇ ਵਿੱਚ।
ਤੇ ਇਹ ਘਰ ਦਾ ਪਾਣੀ ਵੀ ਇੱਧਰ ਨੂੰ ਕੰਧਾਂ ਦੇ ਵਿੱਚ ਵੜਦਾ
ਨਹੀਂ, ਇੱਥੇ ਨਹੀਂ ਜਾਂਦਾ ਸਾਡਾ ਪਾਣੀ, ਇੱਧਰ ਬਾਹਰ ਵਿਹੜੇ ਨੂੰ ਬਾਹਰ ਨੂੰ ਨਿਕਾਸ ਜਾਂਦਾ ਸਾਡੇ, ਇੱਥੇ ਨਹੀਂ, ਸਾਡਾ ਘਰਾਂ ਦਾ ਪਾਣੀ ਨਹੀਂ ਪੈਂਦਾ ਇੱਥੇ।
ਘਰਾਂ ਦਾ ਪਾਣੀ ਨਹੀਂ।
ਨਹੀਂ, ਇੱਥੇ ਨਹੀਂ ਪੈਂਦਾ, ਸਾਡੇ ਘਰ ਦਾ ਨਹੀਂ, ਓਵਰ ਪਿੰਡ ਦਾ ਪੂਰਾ ਪਾਣੀ ਇੱਥੇ ਆ ਕੇ ਡਿੱਗਦਾ ਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਵੇ ਤੇ ਇਹ ਕੰਧ ਕੱਢਣ ਵਾਸਤੇ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ। ਅਸੀਂ ਗਰੀਬ ਬੰਦੇ ਹੈਗੇ ਆ, ਕਿਸ ਤਰ੍ਹਾਂ ਕੀਤਾ ਜਾ ਸਕਦਾ ਵਾ? ਤੁਸੀਂ ਆਪ ਹੀ ਸਿਆਣੇ ਜੇ, ਇੰਨੀ ਲੰਮੀ ਕੰਧ ਨੂੰ ਕਿਸ ਤਰ੍ਹਾਂ ਕੱਢਾਂਗੇ ਆਪਾਂ? ਉਹ ਤੇ ਅਜੇ ਵਿਚਾਰੇ 2 ਮਹੀਨੇ ਹੋਏ ਉਹਨਾਂ ਦੇ ਆਪਰੇਸ਼ਨ ਦੋ ਹੋਇਆਂ ਨੂੰ, ਤੇ ਅੱਗੇ ਉਹ ਇੱਕ ਹੱਥ ਨਾਲ ਪੈਰਾਲਾਈਜ਼ ਆ। ਤੇ ਅਸੀਂ ਤੇ ਬੇਨਤੀ ਕਰਨੇ ਪ੍ਰਸ਼ਾਸਨ।
ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਹਾਲਾਤ ਕਾਫੀ ਜ਼ਿਆਦਾ ਜਿਹੜੇ ਆ ਉਹ ਬੱਤਰ ਹੋ ਚੁੱਕੇ ਨੇ, ਕਿਉਂਕਿ ਕੰਧ ਡਿੱਗਣ ਦੇ ਨਾਲ ਜਿਹੜਾ ਆ ਇੱਧਰਲੇ ਪਾਸੇ ਵੀ ਜਿਹੜਾ ਤੁਸੀਂ ਦੇਖਦੇ ਪਏ ਹੋ ਵੀ ਫਰਸ਼ ਵਾਲਾ ਹਿੱਸਾ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਮੀਂਹ ਦੇ ਨਾਲ ਜਿਹੜਾ ਆ ਉਹ ਥੱਲੇ ਨੂੰ ਜਾ ਰਿਹਾ ਆ। ਪਰ ਜੇਕਰ ਮੀਂਹ ਹੋਰ ਜ਼ਿਆਦਾ ਆਉਂਦੇ ਆ ਤੇ ਇੱਧਰ ਬਿਲਡਿੰਗ ਦੇ ਵਿੱਚ ਵੀ ਤੁਸੀਂ ਸਾਹਮਣੇ ਦੇਖਦੇ ਹੋ ਵੀ ਤਰੇੜ ਉੱਪਰ ਆ ਚੁੱਕੀ ਹੈ। ਉੱਪਰ ਵੀ ਤੁਸੀਂ ਦੇਖਦੇ ਪਏ ਹੋ ਵੀ ਤਰੇੜਾਂ ਜਿਹੜੀਆਂ ਨੇ ਆ ਚੁੱਕੀਆਂ ਨੇ। ਇੱਥੇ ਵੀ ਤੁਸੀਂ ਦੇਖਦੇ ਪਏ ਹੋ ਵੀ ਤਰੇੜ ਆ ਚੁੱਕੀ ਤੇ ਇੱਧਰ ਜਿਹੜਾ ਆ ਪੂਰੇ ਦਾ ਪੂਰਾ ਜਿਹੜਾ ਪਾਣੀ ਹੈ ਉਹ ਥੱਲੇ ਫਿਰ ਚੁੱਕਾ ਆ ਤੇ ਕਾਫੀ ਜ਼ਿਆਦਾ ਮੰਦੇ ਹਾਲਾਤ ਨੇ। ਤੇ ਤਕਰੀਬਨ ਤਕਰੀਬਨ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਉਹ ਸਾਰੇ ਦਾ ਸਾਰਾ ਜਿਹੜਾ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਕਾਫੀ ਜ਼ਿਆਦਾ ਜਿਹੜੀਆਂ ਤਰੇੜਾਂ ਨੇ ਉਹ ਆ ਚੁੱਕੀਆਂ ਨੇ ਬਿਲਡਿੰਗ ਨੂੰ ਵੀ, ਤੇ ਬਿਲਡਿੰਗ ਨੂੰ ਵੀ ਜਿਹੜਾ ਆ ਖਤਰਾ ਆ। ਜੇਕਰ ਹੋਰ ਮੀਂਹ ਆਉਂਦਾ ਆ ਤੇ ਇਹ ਬਿਲਡਿੰਗ ਨੂੰ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਖਤਰਾ ਹੋ ਸਕਦਾ ਆ। ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ ਜੈਪੋਵਾਲ ਧਾਰੀਵਾਲ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਲਗਾਤਾਰ ਜਿਹੜਾ ਆ ਉਹ ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹ ਕੰਧ ਜਿਹੜੀ ਹੈ 15 ਫੁੱਟ ਕਰੀਬ ਜਿਹੜੀ ਹੈ ਉਹ ਕੰਧ ਜਿਹੜੀ ਪੂਰੀ ਦੀ ਪੂਰੀ 10 ਤੋਂ 15 ਫੁੱਟ ਦੀ ਜਿਹੜੀ ਕੰਧ ਹੈ ਪੂਰੀ ਡਿੱਗ ਪਈ ਹੈ। ਉਧਰ ਨਾਲ ਬਿਲਡਿੰਗ ਦੇ ਉੱਤੇ ਵੀ ਜਿਹੜਾ ਆ ਤਰੇੜਾਂ ਆ ਚੁੱਕੀਆਂ ਨੇ ਤੇ ਕਾਫੀ ਜ਼ਿਆਦਾ ਨੁਕਸਾਨ ਆ। ਫੈਮਿਲੀ ਨੂੰ ਕਾਫੀ ਜ਼ਿਆਦਾ ਜਿਹੜਾ ਆ ਇਸ ਚੀਜ਼ ਦਾ ਖਤਰਾ ਵੀ ਹੈ ਤੇ ਫੈਮਿਲੀ ਨੇ ਜਿਹੜੀ ਇਹ ਗੁਹਾਰ ਲਗਾਈ ਹੈ ਕਿ ਪ੍ਰਸ਼ਾਸਨ ਜਾਂ ਫਿਰ ਕੋਈ ਵੀ ਸੰਸਥਾ ਜਿਹੜੀ ਉਹ ਸਾਡੀ ਹੈਲਪ ਕਰ ਦੇਵੇ, ਕਿਉਂਕਿ ਘਰਾਂ ਦੇ ਹਾਲਾਤ ਜਿਹੜੇ ਅੱਜ ਕੱਲ੍ਹ ਇਸ ਤਰ੍ਹਾਂ ਨੇ। ਸਾਡੇ ਇੱਥੇ ਨਾਲ ਹੀ ਤੁਸੀਂ ਦੇਖਦੇ ਪਏ ਹੋ ਵੀ ਘਰ ਦੇ ਵਿੱਚ ਬਜ਼ੁਰਗ ਵੀ ਮੌਜੂਦ ਨੇ ਜਿਨ੍ਹਾਂ ਨੂੰ ਪੈਰਾਲਾਈਜ਼ ਦੀ ਜਿਹੜੀ ਉਹ ਪ੍ਰੋਬਲਮ ਆ, ਜਿਹਦੇ ਕਰਕੇ ਉਹ ਕੰਮਕਾਰ ਤਾਂ ਨਹੀਂ ਕਰਦੇ ਪਏ, ਪਰ ਹਾਲਾਤ ਕਾਫੀ ਜ਼ਿਆਦਾ ਮੰਦੇ ਹੋਣ ਦੇ ਨਾਲ ਦਿਲ ਜਿਹੜਾ ਆ ਡਰਿਆ ਸਹਿਮਿਆ ਹੋਇਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੇ ਕਰਦੇ ਤੇ। ਅੰਕਲ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ।
ਇਹ ਬਰਸਾਤ ਆਈ ਹੈ ਜੀ ਹੁਣ ਰਾਤ 2:30 ਵਜੇ, ਉਦੋਂ ਕੰਧ ਡਿੱਗੀ ਜਦੋਂ ਬਿਜਲੀ ਕੜਕੀ ਆ। ਤੇ ਅਸੀਂ ਉੱਠ ਕੇ ਦੇਖਿਆ ਤੇ ਕੰਧ ਸਾਰੀ ਸਾਰੀ ਇੱਕ ਯਕਦਮ ਡਿੱਗ ਪਈ ਥੱਲੇ ਪੈਲੀਆਂ ਵਿੱਚ। ਪੈਲੀਆਂ 'ਚ ਪਾਣੀ ਬਹੁਤ ਖੜਾ ਸੀਗਾ, ਇਸ ਕਰਕੇ ਅਸੀਂ ਕੁਛ ਵੀ ਨਹੀਂ ਕਰ ਸਕਦੇ। ਹੁਣ ਮੇਰੇ ਵੈਸੇ ਵੀ ਦੋ ਆਪਰੇਸ਼ਨ ਹੋਏ ਨੇ, ਇਸ ਵੇਲੇ ਵੀ ਆਪਰੇਸ਼ਨ ਹੋਇਆ ਇੱਕ ਮਹੀਨਾ, ਪੈਰਾਲਾਈਜ਼ ਦਾ ਮੈਂ ਮਰੀਜ਼ ਹਾਂ, ਕੰਮਕਾਰ ਹੁੰਦਾ ਨਹੀਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਏ ਤਾਂ ਕਿ ਅਸੀਂ ਇਹ ਜਿਹੜੀ 30 ਫੁੱਟ ਕੰਧ ਆ ਅਸੀਂ ਉਸਾਰ ਸਕੀਏ, ਅੱਗੇ ਅੱਗੇ ਵਾਸਤੇ ਸਵਸਥ ਹੋਈਏ।
ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਜੈਪੋਵਾਲ ਧਾਰੀਵਾਲ ਤੋਂ ਪਰਿਵਾਰ ਨੇ ਗੁਹਾਰ ਲਗਾਈ ਹੈ ਕਿ ਜੇਕਰ ਹੋ ਸਕੇ ਤਾਂ ਹੈਲਪ ਕੀਤੀ ਜਾਵੇ, ਪ੍ਰਸ਼ਾਸਨ ਦੇ ਧਿਆਨ ਵਿੱਚ ਆਵੇ ਤੇ ਜੇਕਰ ਇਹਨਾਂ ਨੂੰ ਕੁਝ ਮੁਆਵਜ਼ੇ ਦੇ ਤੌਰ ਤੇ ਮਿਲ ਜਾਵੇ ਤਾਂ ਇਹ ਕੰਧ ਦੁਬਾਰਾ ਜਿਹੜੀ ਕਰ ਸਕਦੇ ਆ। ਤੁਸੀਂ ਦੇਖਦੇ ਪਏ ਹੋ ਕਿ ਕੰਧ ਪੂਰੀ ਤੇ ਪੂਰੀ ਜਿਹੜੀ ਹੈ ਧੱਕ ਲੱਗਣ ਦੇ ਨਾਲ ਡਿੱਗੀ ਹੋਈ ਹੈ ਤੇ ਕਾਫੀ ਜ਼ਿਆਦਾ ਜਿਹੜਾ ਇਹਨਾਂ ਦਾ ਨੁਕਸਾਨ ਹੋ ਗਿਆ। DPC Punjabi ਤੋਂ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।